ਸੋ ਦੋਸਤੋ, ਆਪਣੇ ਚੈਨਲ ਤੇ ਜਿਹੜੀ ਸਾਹਮਣੇ ਤੁਸੀਂ ਕਾਲੀ ਡੱਬੀ ਵਹਿੜ ਵੇਖ ਰਹੇ ਆ, ਪਹਿਲੀ ਵਹਿੜ ਐਡੀ ਤੋਕੜ ਗੱਭਣ ਤੇ ਸ਼ੌਕੀਨ, ਬਹੁਤ ਟੌਪ ਦੀਆਂ, ਬਾਕੀ ਦੂਜੀਆਂ ਵੀ, ਪਰ ਇਹਦੀ ਕੁਝ ਗੱਲ ਦੋਸਤੋ ਹੋਰ ਹੀ ਆ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਕੰਮਿਆਣਾ ਬਾਈ ਬੋਹੜ ਸਿੰਘ ਕੋਲੇ। ਸੋ ਦੋਸਤੋ, ਤਿੰਨ ਜਾਨਵਰ ਵਿਖਾਉਣੇ ਆ ਅੱਜ, ਤਿੰਨੇ ਚੜ੍ਹਦੇ ਤੋਂ ਚੜ੍ਹਦੇ ਆ ਤੇ ਬਾਕੀ ਗੱਲਬਾਤ ਆਪਾਂ ਬਾਈ ਜੀ ਹਰਾਂ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਮੇਰੇ ਵੀਰ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਜਿਹੜਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ। ਸੋ ਦੋਸਤੋ, ਆਪਣੇ ਚੈਨਲ ਤੇ ਜਿਹੜੀ ਸਾਹਮਣੇ ਤੁਸੀਂ ਕਾਲੀ ਡੱਬੀ ਵਹਿੜ ਵੇਖ ਰਹੇ ਆ, ਪਹਿਲੀ ਵਹਿੜ ਐਡੀ ਤੋਕੜ ਗੱਭਣ ਤੇ ਸ਼ੌਕੀਨ, ਬਹੁਤ ਟੌਪ ਦੀਆਂ, ਬਾਕੀ ਦੂਜੀਆਂ ਵੀ, ਪਰ ਇਹਦੀ ਕੁਝ ਗੱਲ ਦੋਸਤੋ ਹੋਰ ਹੀ ਆ। ਬਾਕੀ ਆਪਾਂ ਬਾਈ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਇਹਨਾਂ ਪਸ਼ੂਆਂ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਲੈ ਕੇ ਸਾਂਝੀ ਕਰਕੇ ਦੇਵਾਂਗੇ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਦਰਸ਼ਕਾਂ ਨੂੰ ਆਪਣਾ ਨਾਂ ਦੱਸ ਦਿਓ, ਆਪਾਂ ਨੂੰ ਤਾਂ ਪਤਾ ਹੀ ਹੈ।
ਨਾਮ ਬਾਈ ਜੀ ਬੋਹੜ ਸਿੰਘ ਹੈ ਜੀ, ਪਿੰਡ ਕੰਮਿਆਣਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਠੀਕ ਹੈ ਜੀ। ਜ਼ਿਲ੍ਹਾ ਫਰੀਦਕੋਟ।
ਹਾਂਜੀ।
ਤੇ ਬਾਈ ਜੀ, ਆਪਣੇ ਚੈਨਲ ਤੇ ਤੁਸੀਂ ਜੁੜੇ ਆ ਤੇ ਕਿੰਨਾ ਕੁ ਮਤਲਬ ਵਾਧਾ ਹੋਇਆ ਜਾਣਕਾਰੀ ਦੇ ਵਿੱਚ ਜਾਂ ਕਿੰਨੇ ਕੁ ਲੋਕ ਆਪਣੇ ਨਾਲ ਜੁੜੇ ਆ?
ਚੈਨਲ ਤੇ ਤਾਂ ਬਾਈ ਜੀ ਆਪਾਂ ਤੁਹਾਡੇ ਨਾਲ 3-4 ਸਾਲਾਂ ਤੋਂ ਜੁੜੇ ਹਾਂ ਨਾ ਪਿਛਲਿਆਂ ਤੋਂ।
ਹਾਂਜੀ।
ਤੇ ਪਰ ਜਿਹੜੀਆਂ ਤੋਕੜਾਂ ਗੱਭਣਾਂ ਦੀਆਂ ਆਪਾਂ ਮੰਡੀਆਂ ਲਾਈਆਂ ਸੀ ਦੋ ਤਿੰਨ, ਉਹਨਾਂ ਦਾ ਰਿਸਪੌਂਸ ਇੰਨਾ ਕੁ ਮਿਲ ਗਿਆ ਕਿ 1000 ਪਲੱਸ ਲੋਕ ਆਪਣੇ ਨਾਲ ਜੁੜ ਚੁੱਕੇ ਆ।
ਹਾਂਜੀ ਹਾਂਜੀ, ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ।
ਤੇ ਕੋਈ ਇਨਕਮ ਦਾ ਸਰੋਸ, ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ ਵੀ ਕਿੰਨੀ ਕਿੰਨਾ ਚ ਪ੍ਰੋਫਿਟ ਆ ਤੁਹਾਨੂੰ?
ਪ੍ਰੋਫਿਟ ਬਾਈ ਜੀ ਗੱਲ ਇਦਾਂ, ਪ੍ਰੋਫਿਟ ਦੀ ਗੱਲ ਜੇ ਆਪਾਂ ਕਰੀਏ ਤਾਂ ਵੀ ਆਪਣਾ ਕੰਮ ਸਾਫ਼ ਸੁਥਰਾ ਪਹਿਲੇ ਨੰਬਰ ਤੇ ਤਾਂ,
ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਆਪਾਂ ਨਾ ਕਿਸੇ ਨਾਲ ਠੱਗੀ ਧੋਖਾ ਕੀਤਾ ਤੇ ਨਾ ਕਰਨਾ, ਕਿਉਂਕਿ ਪ੍ਰਮਾਤਮਾ ਦਿੱਤਾ ਬਹੁਤ ਜ਼ਿਆਦਾ ਕੁਛ ਹੈ ਨਾ, ਤੁਹਾਨੂੰ ਵੀ ਪਤਾ।
ਠੀਕ ਹੈ ਜੀ। ਵਾਹ ਜੀ ਵਾਹ, ਪਤਾ ਹੀ ਹੈ ਜੀ।
ਜਿੰਨਾ ਕੁ ਪੈਸਾ ਆਪਾਂ ਨੂੰ ਪਿਆਰਾ, ਓਨਾ ਕੁ ਹਰੇਕ ਬੰਦੇ ਨੂੰ ਪੈਸਾ ਪਿਆਰਾ ਹੁੰਦਾ।
ਸਹੀ ਹੈ ਜੀ।
ਐਵੇਂ ਪੈਸੇ ਪਿੱਛੇ ਕਿਸੇ ਨਾਲ ਠੱਗੀ ਮਾਰ ਲਈਏ, ਉਹ ਚੀਜ਼ਾਂ ਸੋਭਾ ਨਹੀਂ ਦਿੰਦੀਆਂ, ਤੇ ਨਾ ਪੈਸਾ ਨਾਲ ਕਿਸੇ ਦੇ ਗਿਆ ਅੱਜ ਤੱਕ ਤੇ ਨਾ ਜਾਣਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਹਾਂ, ਆਪਾਂ ਨਫਾ ਲਵਾਂਗੇ ਠੋਕ ਕੇ, ਪਰ ਜਾਨਵਰ ਦੇਵਾਂਗੇ ਦੁਨੀਆ ਤੋਂ ਨਿਆਰਾ ਹਰੇਕ।
ਤੇ ਸਾਫ ਸੁਥਰਾ। ਪਹਿਲਾਂ ਵੀ ਤੁਹਾਡੇ ਜਾਨਵਰ ਕੋਈ ਮਾੜੇ ਨਹੀਂ ਹੁੰਦੇ, ਤਕਰੀਬਨ ਅਸੀਂ ਚੈਨਲ ਦੇ ਉੱਤੇ ਪਾਉਣੇ ਆ ਵੀਡੀਓ ਤੇ ਬਹੁਤ ਟੌਪ ਦੇ ਜਾਨਵਰ ਹੁੰਦੇ ਆ ਤੁਹਾਡੇ ਕੋਲੇ।
ਹਾਂਜੀ, ਬਿਲਕੁਲ ਜੀ। ਹਾਂਜੀ,
ਤੇ ਕਿੰਨੇ ਕੁ ਫੋਨ ਫਾਨ ਆ ਜਾਂਦੇ ਬਾਈ?
ਫੋਨ ਤਾਂ ਬਾਈ ਜੀ ਇੰਨੇ ਕੁ ਆ ਜਾਂਦੇ ਆ ਕਿ ਚੱਕੇ ਨਹੀਂ ਜਾਂਦੇ। ਅੱਧੇ ਵੀਰਾਂ ਭਰਾਵਾਂ ਤੋਂ ਆਪਾਂ ਮਾਫੀ ਵੀ ਚਾਹੁੰਦੇ ਆ ਵੀ ਜਿਹਨਾਂ ਦੇ ਫੋਨ ਨਹੀਂ ਚੱਕੇ ਗਏ, ਤੇ ਕਈ ਵੀਰਾਂ ਦੇ ਗੇੜੇ ਵੀ ਪਏ ਆਪਣੇ ਹਨਾ, ਆ ਕੇ ਮੁੜ ਕੇ ਗਏ ਵਿਚਾਰੇ, ਮਾਨ ਨਾਲ ਆਏ।
ਠੀਕ ਹੈ ਜੀ, ਆ ਕੇ ਮੁੜਨਾ ਪਿਆ।
ਪਰ ਪਸ਼ੂ ਆਪਣੇ ਜਿਹੜੇ ਪਿਛਲੀ ਵੀਡੀਓ ਤੋਂ ਪਿਛਲੀ ਦੋਨਾਂ ਵੀਡੀਓਆਂ ਦੇ ਪਸ਼ੂ 4-5 ਘੰਟਿਆਂ ਦੇ ਵਿੱਚ ਹੀ ਸੇਲ ਹੋ ਗਏ ਸੀਗੇ ਸਾਰੇ।
ਠੀਕ ਹੈ ਜੀ।
ਹਾਂਜੀ,
ਤੇ ਲਗਾਤਾਰ ਹੀ ਆਪਣੇ ਕੋਲ ਫਿਰ ਪਸ਼ੂ ਆਉਂਦੇ ਜਾਂਦੇ ਰਹਿੰਦੇ?
ਲਗਾਤਾਰ ਆਉਂਦੇ, ਥੋੜਾ ਜਿਹਾ ਡਿਊਟੀ ਦਾ ਕਰਕੇ ਕੱਸ ਕਰਕੇ ਤੋਕੜ ਗੱਭਣ ਗਾਂ ਦੀ ਤੁਹਾਨੂੰ ਪਤਾ ਤਿੱਛ ਜ਼ਿਆਦੇ ਆ ਥੋੜੀ, ਹਾਂ, ਤੇ ਮਿਲਦੀ ਨਹੀਂ, ਤੇ ਆਪਾਂ ਲੈਣਾ ਹੁੰਦਾ ਜਾਨਵਰ ਸਿਉਣਾ ਤੇ ਸਿਉਣਾ ਹੀ ਵੇਚਣਾ ਹੁੰਦਾ।
ਜ਼ਿਆਦੇ ਤਿੱਖਾ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਬਾਈ ਜੀ ਮੁਲਾਜ਼ਮ ਆ ਆਪ ਤੇ ਸ਼ੌਂਕ ਆ ਦੋਸਤੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਗਾ, ਦੇਖ ਲਓ।
ਕਈ ਵੀਰ ਵਿਹਲੇ ਰਹਿ ਕੇ ਵੀ ਮਿਹਨਤ ਨਹੀਂ ਕਰ ਸਕਦੇ ਤੇ ਬਾਈ ਜੀ ਡਿਊਟੀ ਕਰਕੇ ਵੀ ਪਸ਼ੂਆਂ ਦਾ ਪਸ਼ੂ ਪਾਲਣ ਵੀ ਆਪ ਕਰਦੇ ਆ, ਚੁਆਈ ਵੀ ਆਪ ਕਰਦੇ ਤੇ ਪੱਠਾ ਦੱਥਾ ਵੀ ਆਪ ਪਾਉਂਦੇ, ਕੋਈ ਬੰਦਾ ਨਹੀਂ ਰੱਖਿਆ ਇਹਨਾਂ ਨੇ। ਤੇ ਬਾਈ ਜੀ, ਫਿਰ ਆ ਗਾਂ ਬਾਰੇ ਦੱਸੋ, ਪਹਿਲੇ ਸੂਏ ਵੈੜ ਬਾਰੇ।
ਇਹ ਬਾਈ ਜੀ ਪਹਿਲਾ ਸੂਆ ਵੈੜ ਸੂਈ ਹੈ ਤੇ ਦੂਜੇ ਲਈ ਗੱਭਣ।
ਦੂਜੇ ਲਈ ਗੱਭਣ।
ਹਾਂਜੀ।
ਠੀਕ ਹੈ ਜੀ।
ਤੇ ਇਹਨੂੰ ਸੂਈ ਨੂੰ ਹੋ ਗਏ ਬਾਈ ਜੀ 2.5 ਸਾਲ ਪੂਰੇ।
ਕਿੰਨਾ ਸਾਲ ਹੋ ਗਿਆ ਜੀ?
2.5 ਸਾਲ।
2.5 ਸਾਲ ਸੂਈ ਨੂੰ ਹੋ ਗਏ।
ਹਾਂ, 2.5 ਸਾਲ ਹੋ ਗਏ ਸੂਈ ਨੂੰ।
ਠੀਕ ਹੈ ਜੀ। ਯਾਨੀ ਲੰਮਾ ਸਮਾਂ ਇਹ ਖਾਲੀ ਰਹੀ।
ਤੇ ਆਪਾਂ ਖਾਲੀ ਰਹੀ ਆ ਬਾਈ ਜੀ, ਰਿਪੀਟ ਕਰਦੀ ਰਹੀ ਆ।
ਠੀਕ ਹੈ ਜੀ।
2022 ਚ ਆਪਾਂ ਖਰੀਦੀ ਸੀ ਥਾਂਦੇ ਵਾਲੇ ਪਿੰਡ ਤੋਂ।
ਠੀਕ ਹੈ ਜੀ।
ਠੀਕ ਆ, ਖਰੀਦੀ ਸੀ ਆਪਾਂ ਤੋਕੜ ਤੋਂ, 16-17 ਕਿਲੋ ਦੁੱਧ ਸੀ।
ਠੀਕ ਹੈ ਜੀ।
ਆਪਾਂ ਵੇਚ ਦਿੱਤੀ ਸੀ ਅੱਗੇ ਫਰੀਦਕੋਟ।
ਠੀਕ ਹੈ।
ਉਹ ਬੰਦਿਆਂ ਨੇ ਗਾਂ ਵੇਚਤੀ, ਗਾਂ ਦੀ ਗਾਂ ਹਰੇਕ ਬੰਦਾ ਇਹਦੇ ਨਾਲ ਮੱਥਾ ਮਾਰਦਾ ਰਿਹਾ, ਨਹੀਂ ਗੱਭਣ ਹੋਈ।
ਠੀਕ ਹੈ ਜੀ।
ਪਰ ਹੁਣ ਜਿਹੜੇ ਬੰਦੇ ਤੋਂ ਆਪਾਂ ਲਈ ਆ, ਉਹ ਬੰਦਿਆਂ ਨੇ ਇਹਦਾ ਟ੍ਰੀਟਮੈਂਟ ਕਰਾਇਆ ਬਾਈ ਜੀ ਫੁੱਲ।
ਠੀਕ ਹੈ ਜੀ।
ਠੀਕ ਆ, ਤੇ ਗੱਭਣ ਚੈੱਕ ਪਾਸ 2.5 ਮਹੀਨਿਆਂ ਦੀ ਹੈ ਜੀ।
ਤੇ ਦੁੱਧ ਇਹਦੇ ਥੱਲੇ?
ਦੁੱਧ ਇਸ ਵਕਤ 7 ਕਿਲੋ ਤਿਆਰ ਹੈ ਜੀ।
ਲਓ ਜੀ, ਪਹਿਲੀ ਗੱਲ ਤਾਂ ਇਹ ਆ ਵੱਡੀ ਵੀ ਇੰਨਾ ਚਿਰ ਪਸ਼ੂ ਸੂ ਕੇ ਤੇ ਅਜੇ ਵੀ ਦੁੱਧ ਦੇ ਰਹੀ ਆ। ਤੇ ਚੈੱਕ ਪਾਸ ਤਾਂ ਬਾਈ ਫਿਰ ਹੋਊਗੀ ਇਹ?
ਬਾਈ ਜੀ ਲੋਹੇ ਤੇ ਲਖੀਰ ਹੋਊਗੀ, ਜਿਹਨੇ ਪੈਸੇ ਇੰਨੇ ਲਾਉਣੇ ਆ ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ, ਠੀਕ ਆ।
ਠੀਕ ਹੈ ਜੀ।
ਹਾਂ, ਆਪਾਂ ਵੀ 5 ਰੁਪਈਆਂ ਦੀ ਭਰ ਕੇ ਲਿਆਏ ਆ।
ਤੇ ਥਣ ਲੇਵਾ ਦੋਸਤੋ ਤੁਹਾਨੂੰ ਦਿਖਾਉਣੇ ਆ, ਰਾਜੀ ਪਲੀ ਬਹੁਤ ਜ਼ਿਆਦੇ ਆ ਤੇ ਗੱਡੀ ਦੇ ਇੰਜਣ ਦੇ ਸਮਾਨ ਹੀ ਕਹਿ ਸਕਦੇ ਆ ਆਪਾਂ ਇਹਨੂੰ। ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਸਕਦੇ ਆ। ਫੁਲਕਾਰੀ ਆਪਾਂ ਲਾਹ ਕੇ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਫੁਲਕਾਰੀ ਦਾ ਤਾਂ ਪਾਈ ਆ ਵੀ ਬਹੁਤ ਟੌਪ ਹਾਈ ਲੈਵਲ ਦੀ ਵਹਿੜ ਆ ਦੋਸਤੋ ਇਹ, ਤੇ ਇਸ ਕਰਕੇ ਇਹ ਸ਼ਿੰਗਾਰੀ ਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਲਓ ਜੀ, ਦੇਖ ਸਕਦੇ ਆ ਬਿਲਕੁਲ ਪੱਧਰਾ ਲੇਵਾ ਤੇ ਮਿਲਕ ਵੇਨ ਨਹੀਂ ਵੀ ਨਿਗਾਹ ਮਾਰ ਲਓ ਤੇ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਆ, ਬਹੁਤ ਸੋਹਣਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਦੋਸਤੋ ਥਣਾਂ ਦਾ ਸਾਈਜ਼ ਤੇ ਗੈਪ ਦਿਖਾਵਾਂਗੇ। ਕੱਦ ਕਾਠ ਤੁਹਾਨੂੰ ਤੁਰੀ ਜਾਂਦੀ ਤੋਂ ਵੀ ਪਤਾ ਲੱਗ ਜੂਗਾ ਤੇ ਲੇਵਾ ਪਿਛਲੇ ਪਾਸੋਂ ਦੇਖ ਸਕਦੇ ਆ ਜੀ, ਬਹੁਤ ਜ਼ਿਆਦਾ ਸੀਲ ਆ ਤੇ ਸਾਊ ਸੁਭਾਅ ਦੀ ਆ।
ਸੀਲ ਠੰਡੀ ਬਹੁਤ ਹੈ ਜੀ।
ਬਾਈ ਜੀ ਆਪ ਹੱਥ ਮਾਰ ਰਹੇ ਆ। ਲਓ ਵੀ ਦੋਸਤੋ, ਦੂਜੇ ਪਾਸੇ ਦਾ ਹਵਾਨਾ ਬਿਲਕੁਲ ਸੇਮ ਸਾਈਜ਼ ਦਾ ਹੈ ਤੇ ਕੱਦ ਕਾਠ ਤੁਹਾਨੂੰ ਤੁਰੀ ਜਾਂਦੀ ਤੋਂ ਪਤਾ ਲੱਗੂ ਦੋਸਤੋ। ਪਿੱਠ ਪੁੜਾ ਵੀ ਬਹੁਤ ਹੀ ਚੰਗਾ, ਕਿਸੇ ਪਾਸਿਓਂ ਨਹੀਂ ਖੁੰਝੀ ਦੋਸਤੋ, ਬਹੁਤ ਜ਼ਿਆਦਾ ਸਾਫ ਸੁਥਰੀ ਆ। ਤੋਰ ਕੇ ਤੁਹਾਨੂੰ ਸਾਰੀਆਂ ਗਾਵਾਂ ਇਕੱਠੀਆਂ ਹੀ ਦਿਖਾਵਾਂਗੇ ਦੋਸਤੋ।
ਪਹਿਲਾਂ ਇਹਦਾ ਦਿਖਾ ਦਿਓ ਸਾਰਾ ਕੁਛ।
ਤੇ ਇਹ ਬਾਈ ਜੀ ਸੱਜਰ ਥੱਲੇ ਕਿੰਨਾ ਕੁ ਦੁੱਧ ਰਿਹਾ ਇਹ ਥੱਲੇ?
ਇਹਨੇ 40-42 ਕਿਲੋ ਦੁੱਧ ਪਹਿਲੇ ਸੂਏ ਕੱਢਿਆ ਜੀ।
ਵਾਹ ਜੀ ਵਾਹ, 40-42 ਲੀਟਰ ਪਹਿਲੇ ਸੂਏ ਕੱਢਿਆ। ਤੇ ਐਤਕੀ ਕੀ ਉਮੀਦ ਕਰਦੇ ਆ?
ਐਤਕੀ ਤਾਂ ਇਹਦਾ ਪਤਾ ਹੀ ਨਹੀਂ ਜਿਹੜੇ ਹਿਸਾਬ ਨਾਲ ਪਲੀ ਹੈ ਜੀ, ਕਿੱਥੇ ਜਾਣਾ ਇਹਨੇ। 60 ਲੀਟਰ ਦੁੱਧ ਆਰਾਮ ਨਾਲ ਵੱਛੀ ਕੱਢੂਗੀ।
ਪਲੀ ਬਹੁਤ ਆ ਜੀ। ਤੇ ਕੀ ਇਹਦਾ ਮੁੱਲ ਰੱਖਿਆ ਜੀ?
ਮੁੱਲ ਇਹਦਾ ਫੋਨ ਉਹੀ ਵੀਰ ਕਰੇ ਜਿਹੜਾ ਇੰਟਰਸਟ ਹੋਊਗਾ, ਐਵੇਂ ਸਵਾਦ ਲੈਣ ਵਾਲਾ ਵੀਰ ਕੋਈ ਫੋਨ ਨਾ ਕਰੇ।
ਇਹਦਾ ਫੋਨ ਤੇ ਕਰਨਾ ਮੁੱਲ?
ਨਹੀਂ, ਫੋਨ ਤੇ ਤਾਂ ਨਹੀਂ, ਮੁੱਲ ਤਾਂ ਵੀਡੀਓ 'ਚ ਹੀ ਕਰ ਦਿਆਂਗੇ ਆਪਾਂ, ਹਨਾ।
ਅੱਛਾ ਜੀ।
ਇਹਦਾ ਲੈਣ ਦੇਣ ਵਾਲਾ ਆਪਾਂ 75,000 ਰੁਪਇਆ ਮੁੱਲ ਕਰਦੇ।
75,000 ਮੁੱਲ ਆ ਤੇ ਬਾਕੀ ਮਾਣ ਤਾਨ ਮਾੜਾ ਮੋਟਾ ਹੋ ਜਾਊਗਾ।
ਬਾ ਮਾਣ ਤਾਨ ਹਾਂ, ਜਿਹੜਾ ਦੂਰੋਂ ਵੀਰ ਆਊ ਉਹਦਾ ਹੋ ਜਾਊਗਾ। ਗਾਂ 2 ਲੱਖ ਦੀ ਆ ਤਿਆਰ ਹੋ ਕੇ ਜੀ, ਦੀਵਾਲੀ ਵਾਲੇ ਦਿਨ ਦਿਨ ਪੂਰੇ ਇਹਦੇ।
ਵਾਹ ਜੀ ਵਾਹ। ਲਓ ਵੀ ਦੀਵਾਲੀ ਵਾਲੇ ਦਿਨ ਪਟਾਕੇ ਪੈਣਗੇ ਖੁਸ਼ੀਆਂ ਦੇ ਜਦੋਂ ਇਹ ਸੂਈ। ਤੇ ਤੋਰ ਕੇ ਤੁਹਾਨੂੰ ਸਾਰੀਆਂ ਗਾਈਆਂ ਦੋਸਤੋ ਇਕੱਠੀਆਂ ਹੀ ਦਿਖਾਵਾਂਗੇ। ਤੇ 2 ਨੰਬਰ ਤੇ ਜਿਹੜੀ ਵਹਿੜ ਆ ਦੋਸਤੋ, ਇਹਦੀ ਆਪਾਂ ਜਾਣਕਾਰੀ ਬਾਈ ਤੋਂ ਲੈਨੇ ਆ। ਬਹੁਤ ਜ਼ਿਆਦਾ ਚਮਕ ਦਮਕ ਆ, ਕੱਦ ਕਾਠ ਬਹੁਤ ਆ। ਦੋਨੇ ਗਾਈਆਂ, ਦੋਨੇ ਵਹਿੜਾਂ ਫੁੱਲ ਟੌਪ ਕੁਆਲਿਟੀ ਦੀ ਬਰੀਡ ਦੀਆਂ। ਤੇ 2 ਨੰਬਰ ਵਾਲੀ ਬਾਈ ਬੋਹੜ, ਇਹਦੇ ਬਾਰੇ ਦੱਸਿਓ, ਇਸ ਵਹਿੜ ਬਾਰੇ ਕੀ ਇਹਦਾ ਰਿਕਾਰਡ?
ਇਹ ਬਾਈ ਜੀ ਬਰੂਡ ਦੀ ਵੱਛੀ ਆਪ ਖੁਦ।
ਬਰੂਡ ਸੀਮਨ ਦੀ ਵੱਛੀ ਆਪ।
ਹਾਂਜੀ ਹਾਂਜੀ।
ਤੇ ਅੱਗੇ ਕਿਹੜਾ ਲੱਗਿਆ ਬਾਈ ਇਹਦੇ?
ਅੱਗੇ ਇਹਦੇ ਪਲੇਨ ਸੀਮਨ ਹੀ ਲੱਗਿਆ ਹਨਾ ਜੀ, ਕਿਉਂਕਿ ਜਿਹੜੇ ਪਸ਼ੂ ਰਿਪੀਟ ਕਰਦੇ ਆ ਉਹਨਾਂ ਦੇ ਥੋੜਾ ਜਿਹਾ HF imported ਸੀਮਨ ਘੱਟ ਖੜਦਾ ਥੋੜਾ ਜਿਹਾ ਹਨਾ।
ਪਲੇਨ ਸੀਮਨ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆਪਾਂ ਝੂਠ ਮਾਰ ਕੇ ਨਹੀਂ ਦਿੰਦੇ, ਤੇ ਜਿਹੜੀ ਚੀਜ਼ ਹੋਊਗੀ ਸੱਚ ਦੱਸ ਕੇ ਦੇਵਾਂਗੇ।
ਹਾਂਜੀ, ਠੀਕ ਹੈ ਜੀ। ਤੇ ਇਹਨੇ ਕਿੰਨਵੇਂ ਸੂਏ ਅੱਗੇ, ਕਿੰਨਵੇਂ ਸੂਏ ਲਈ ਗੱਭਣ ਹੈ?
ਹਾਂ, ਦੂਜੇ ਸੂਏ ਲਈ ਗੱਭਣ ਹੈ ਜੀ, ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਸੂਈ ਆ ਤੇ ਦੂਜੇ ਸੂਏ ਲਈ ਇਹ ਗੱਭਣ ਆ। ਤੇ ਦੁੱਧ ਇਸ ਟਾਈਮ ਬਾਈ ਜੀ ਕਿੰਨਾ ਇਹਦੇ?
ਦੁੱਧ 7 ਲੀਟਰ ਇਹਦੇ ਥੱਲੇ ਹਾਜ਼ਰ ਹੈ ਜੀ।
7 ਲੀਟਰ ਦੁੱਧ ਕੋਈ ਵੀ ਵੀਰ ਤਿੰਨ ਚਾਰ ਡੰਗ ਜਿੰਨੇ ਡੰਗ ਕਹੇ ਚੋ ਕੇ ਲਿਜਾ ਸਕਦਾ ਜੀ।
ਬਿਲਕੁਲ ਬਿਲਕੁਲ ਜੀ, ਜਿੰਨੇ ਡੰਗ ਮਰਜ਼ੀ।
ਲਓ ਵੀ ਮਿੱਤਰੋ, ਜਿੰਨੇ ਡੰਗ ਮਰਜੀ ਬਾਈ ਜੀ ਕਹਿੰਦੇ ਵੀ ਚੋ ਕੇ ਲੈ ਜਾਓ, ਰਹਿਣ ਦਾ ਖਾਸ ਪ੍ਰਬੰਧ ਆ, ਕੋਈ ਖਰਚਾ ਨਹੀਂ ਹੋਊਗਾ। ਜਿੰਨੀ ਗੱਲ ਦੱਸੀ ਆ ਓਨੀ ਸਹੀ ਨਿਕਲੂਗੀ। ਤੇ ਕਿੰਨੇ ਚਿਰ ਦੀ ਗੱਭਣ ਦੱਸਿਆ ਬਾਈ ਜੀ?
2 ਮਹੀਨੇ 5 ਦਿਨਾਂ ਦੀ ਚੈੱਕ ਪਾਸ ਆ ਬਾਈ ਜੀ।
2 ਮਹੀਨੇ ਤੇ 5 ਦਿਨਾਂ ਦੀ ਚੈੱਕ ਪਾਸ ਆ। ਤੇ ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਕੱਦ ਵਾਲੀ ਇਹਨੇ ਵੀ ਕਸਰ ਕੱਢ ਛੱਡੀ ਆ, ਬਹੁਤ ਉੱਚਾ ਕੱਦ ਕਾਠ ਆ। ਚਮਕ ਤਾਂ ਤੁਸੀਂ ਦੇਖ ਹੀ ਸਕਦੇ ਆ ਦੋਸਤੋ, ਪਸ਼ੂਆਂ ਦੀ ਵੀਡੀਓ ਦੇ ਵਿੱਚ ਹੀ ਪਤਾ ਲੱਗ ਜਾਂਦਾ ਵੀ ਇੰਨੀ ਚਮਕ ਵਾਲੇ ਪਸ਼ੂ ਬਹੁਤ ਘੱਟ ਮਿਲਦੇ ਆ। ਦੇਖ ਸਕਦੇ ਆ ਪਤਲੇ ਪਿੰਡੇ ਦੀ ਆ ਤੇ ਕੱਦ ਕਾਠ ਬਹੁਤ ਜ਼ਿਆਦੇ ਆ। ਤੇ ਮੂੰਹ ਮੱਥਾ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਫੇਸ ਕੁਆਲਿਟੀ ਦੋਸਤੋ ਦੇਖ ਸਕਦੇ ਆ, ਮੂੰਹ ਦੀ ਠੋਡੀ ਸਿਰ ਦੇ ਉੱਤੇ ਬਣੀ ਹੋਈ ਆ ਵਾਲਾਂ ਦੀ, ਤੇ ਕੰਨਾਂ ਦੇ ਵਿੱਚ ਵੀ ਬਹੁਤ ਜ਼ਿਆਦੇ ਵਾਲ ਆ। ਤੇ ਥਣ ਤੁਹਾਨੂੰ ਦਿਖਾਉਣੇ ਆ ਨੇੜੇ ਹੋ ਕੇ। ਲਓ ਵੀ ਦੋਸਤੋ, ਦੇਖ ਸਕਦੇ ਆ ਤੁਸੀਂ ਥਣਾਂ ਦੀ ਕੁਆਲਿਟੀ, ਗੁਲਾਬੀ ਰੰਗ ਦੇ ਥਣ ਆ ਦੋਸਤੋ, ਦੇਖ ਸਕਦੇ ਆ ਬਹੁਤ ਸੋਹਣਾ ਮੋਟਾ ਮੋਟਾ ਥਣ ਆ ਤੇ ਵਿਰਲਾ ਵੀ ਚੰਗਾ ਤੇ ਲੰਬਾਈ ਵੀ ਥਣਾਂ ਦੀ ਠੀਕ ਆ। ਤੇ ਨਾੜਾਂ ਤੁਸੀਂ ਹਵਾਨੇ ਦੇ ਉੱਤੇ ਦੇਖ ਸਕਦੇ ਆ, ਬਰੀਕ ਤੋਂ ਬਰੀਕ ਵੀ ਦਿਸ ਰਹੀਆਂ। ਤੇ ਮਿਲਕ ਵੇਨ ਵੀ ਨਿਗਾਹ ਮਾਰ ਲਓ ਦੋਸਤੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ।
ਉਧਰ ਕਰ ਲੈ। ਸੀਲ ਠੰਡੀ ਬੜੀ ਹੈ ਵੱਛੀ ਇਹ ਵੀ।
ਠੰਡੀ ਦੋਸਤੋ ਇਹ ਵੀ ਬਹੁਤ ਆ, ਦੇਖ ਸਕਦੇ ਆ ਬਾਈ ਜੀ ਆਪ ਹੱਥ ਮਾਰ ਰਹੇ ਆ, ਬਿਲਕੁਲ ਨਹੀਂ ਹਿਲਦੀ ਗੀ। ਮਗਰਲੇ ਪਾਸੋਂ ਹਵਾਨੇ ਦੀ ਜੱਜਮੈਂਟ ਕਰ ਲਓ, ਬਿਲਕੁਲ ਪੱਧਰਾ। ਦੂਜੀ ਸਾਈਡ ਤੋਂ ਬਿਲਕੁਲ ਸੇਮ ਸਾਈਜ਼ ਆ ਦੋਸਤੋ, ਫਿੱਟ ਹਵਾਨੇ ਦੀ ਵਹਿੜ ਆ ਦੋਸਤੋ। ਭਾਵੇਂ 15 ਸੂਏ ਸੂਵੇ ਪਰ ਲੇਵਾ ਨਹੀਂ ਟੁੱਟਦਾ, ਇਹੋ ਜਿਹੀ ਇਹਨੂੰ ਜੜਤੀ ਦਾ ਲੇਵਾ ਲੱਗਿਆ। ਤੇ ਕੱਦ ਕਾਠ ਦੀ ਨਿਗਾਹ ਮਾਰ ਲਓ ਦੋਸਤੋ, ਬਹੁਤ ਚੰਗਾ ਰੰਗ ਰੂਪ ਆ ਵਹਿੜ ਨੂੰ। ਤੇ ਬਾਈ ਜੀ ਕੀ ਮੁੱਲ ਰੱਖਿਆ ਇਹਦਾ?
ਮੁੱਲ ਇਹਦਾ ਲੈਣ ਦੇਣ ਵਾਲਾ ਬਾਈ ਜੀ 55,000 ਰੁਪਇਆ ਹੋਊ।
55,000 ਇਹਦਾ ਮੁੱਲ ਰੱਖਿਆ ਤੇ ਮਾਣ ਤਾਨ ਹੋ ਜੂ ਬਾਈ?
ਬਹੁਤ ਮਾੜਾ ਮੋਟਾ ਹੀ ਹੋਊਗਾ, ਲੱਖ ਪਲੱਸ ਇਹ ਵੀ ਵੈੜ ਵਿਕੂਗੀ ਤਿਆਰ ਹੋ ਕੇ, ਕਿਉਂਕਿ ਰੁੱਤ, ਹਾਂ ਰੁੱਤ ਸੋਹਣੀ ਚਾਹੁੰਦੀ ਹੈ, ਬਾਕੀ ਚੰਗੇ ਸੀਮਨ ਦੀ ਹਨਾ ਜੀ।
ਇਹ ਵੀ ਤਾਜੀ ਲੱਖ ਦੀ ਵਿਕੂਗੀ। ਠੀਕ ਆ ਜੀ, ਬਰੀਡ ਚੰਗੀ ਆ ਤੇ ਗਾਂ ਸੀਮਨ ਵੀ ਚੰਗਾ ਲੱਗਿਆ।
ਹਾਂ, ਟੌਪ ਬਰੀਡ ਹੈ ਜੀ ਬਿਲਕੁਲ।
ਲਓ ਵੀ ਤੀਜੇ ਨੰਬਰ ਵਾਲੀ ਜਿਹੜੀ ਵਹਿੜ ਆ, ਤੇ ਬਾਈ ਦਾ ਕਹਿਣਾ ਹੈ ਵੀ ਸੱਜਰ ਦੀ ਮੰਗ ਸੀ ਬਹੁਤ ਜ਼ਿਆਦਾ ਤੇ ਸਿਲੈਕਟਡ ਪੀਸ ਬਾਈ ਨੇ ਭਾਲ ਕੇ ਲਿਆਂਦਾ। ਇਹਦੀ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ। ਆਇਓ ਜੀ ਬਾਈ ਜੀ ਬੋਰਡ, ਇਹਦੇ ਬਾਰੇ ਵੀ ਦੱਸਿਓ।
ਸੱਜਰ ਬਾਈ ਵੈਸੇ ਤਾਂ ਆਪਾਂ ਬਹੁਤ ਘੱਟ ਲੈਂਦੇ ਆ, ਕਿਉਂਕਿ ਬੱਚੇ ਬੁੱਚੇ ਸਾਹਮਣੇ ਔਖਾ ਹੋ ਜਾਂਦਾ ਨਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਜਗ੍ਹਾ ਭੀੜੀ ਆ ਆਪਣੇ ਕੋਲੇ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 40 ਦਿਨ ਨੈਟ ਸੂਈ ਨੂੰ ਹੋ ਗਏ ਆ।
1 ਮਹੀਨਾ ਤੇ 10 ਦਿਨ।
10 ਦਿਨ ਬਿਲਕੁਲ ਜੀ।
ਤੇ ਬੱਚਾ ਬਾਈ ਜੀ ਇਹਦਾ?
ਬੱਚਾ ਵੱਛਾ ਸੀ ਬਾਈ, ਉਹ ਐਕਸਪਾਇਰ ਹੋ ਗਿਆ।
ਬੱਚਾ ਐਕਸਪਾਇਰ ਹੋ ਗਿਆ।
ਹਾਂ, ਉੱਥੇ ਹੀ ਹੋਇਆ, ਆਪਣੇ ਘਰੇ ਨਹੀਂ ਹੋਇਆ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ABS ਦੇ ਐਂਡੈਵਰ ਦੀ ਹੈ ਵੱਛੀ।
ਅੰਡਾਈਵਰ ਦੀ?
ਹਾਂ, ਐਂਡੈਵਰ ਬੁੱਲ ਦੀ ਵੱਛੀ ਆ। ਚਾਰ ਦੰਦ ਆ ਜੀ।
ਪਹਿਲਾ ਤੇ ਚਾਰ ਦੰਦ ਮੂੰਹ ਆ।
ਚਾਰ ਦੰਦ ਵੱਛੀ ਆ, ਹਾਂਜੀ।
ਠੀਕ ਹੈ ਜੀ। ਤੇ ਦੁੱਧ ਬਾਈ ਕਿੰਨਾ ਤੋਲ ਦਿੰਦੀ ਹੈ?
ਦੁੱਧ ਇਸ ਟਾਈਮ ਇਹਦੇ ਥੱਲੇ 17 ਕਿਲੋ ਜਮਾਂ ਲੀਟਰ ਮਾਰਨ ਵਾਲਾ ਹਾਜ਼ਰ ਹੈ ਜੀ।
ਵਾਹ ਜੀ ਵਾਹ। ਲਓ ਵੀ ਮਿੱਤਰੋ, 17 ਡੱਬੇ ਮਾਰ ਕੇ ਕੋਈ ਵੀ ਵੀਰ ਲਿਜਾ ਸਕਦਾ।
ਭਾਵੇਂ ਦੋ ਟਾਈਮ, ਤਿੰਨ ਟਾਈਮ
ਵੈੜ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਸਾਫ ਸੁਥਰੀ ਆ ਦੋਸਤੋ, ਦੇਖ ਸਕਦੇ ਆ।
ਸੀਲ ਠੰਡੀ ਬਹੁਤ। ਅਡਰ।
ਚੰਗੀ ਆ ਬਹੁਤ ਹੀ ਜ਼ਿਆਦਾ, ਜਿੰਨੀ ਵੀ ਕਹਿ ਦਈਏ। ਦੇਖ ਸਕਦੇ ਆ, ਚਾਰ ਚੁਫੇਰਿਓਂ ਤੁਹਾਨੂੰ ਵੈੜ ਵਿਖਾਵਾਂਗੇ, ਥਣਾਂ ਦਾ ਸਾਈਜ਼ ਵੀ ਵਿਖਾਵਾਂਗੇ ਤੇ ਗੈਪ ਵੀ ਦਿਖਾਵਾਂਗੇ। ਦੇਖ ਸਕਦੇ ਆ ਦੋਸਤੋ, ਕਿੱਲਿਆਂ ਵਰਗੇ ਥਣ ਤੇ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਚਮਕ ਰਹੀਆਂ ਦਿਖਦੀਆਂ ਹੋਣਗੀਆਂ। ਦੇਖ ਸਕਦੇ ਆ, ਬਹੁਤ ਜ਼ਿਆਦਾ ਸ਼ਾਨਦਾਰ ਹਵਾਨਾ, ਫਿੱਟ ਫਿੱਟ ਹਵਾਨਾ ਇਹਦਾ ਵੀ ਦੋਸਤੋ, ਟੁੱਟਣ ਵਾਲਾ ਹਵਾਨਾ ਨਹੀਂਗਾ। ਮੂੰਹ ਮੱਥੇ ਦਾ ਵੇਖ ਸਕਦੇ ਆ ਤੁਸੀਂ, ਬਹੁਤ ਸਾਫ ਸੁਥਰੀ ਆ। ਬਾਈ ਜੀ ਬਰੀਡ ਚੰਗੀ ਹੋਵੇ ਤਾਂ ਮੂੰਹ ਬੋਲ ਕੇ ਦੱਸਦੀ ਆ। ਦੇਖ ਸਕਦੇ ਆ, ਬਹੁਤ ਜ਼ਿਆਦਾ ਚਮਕ ਦਮਕ ਆ ਇਸ ਵੈੜ ਦੀ ਵੀ। ਜਿਹਨੇ ਗਾਂ ਬਰੀਡ ਤੇ ਕੰਮ ਕਰਨਾ ਦੋਸਤੋ, ਇਹੋ ਜਿਹੀਆਂ ਵੈੜਾਂ ਨੂੰ ਖਰੀਦੇ ਤੇ ਗਾਂ ਚੰਗੇ ਬੱਚੇ ਪੈਦਾ ਕਰਨਗੀਆਂ। ਆਪ ਵੀ ਬਹੁਤ ਚੰਗੇ ਸੀਮਨ ਦੀ ਇਹ ਤੇ ਦੁੱਧ ਰਿਕਾਰਡ ਵੀ ਬਾਈ ਬਹੁਤ ਚੰਗਾ ਇਹਦਾ। ਤੇ ਥਣਾਂ ਦਾ ਸਾਈਜ਼ ਦੂਜੇ ਪਾਸੇ ਤੁਹਾਨੂੰ ਦਿਖਾਉਣੇ ਆ, ਸੇਮ ਸਾਈਜ਼ ਆ ਦੋਸਤੋ, ਨਾੜਾਂ ਇੱਧਰ ਵੀ ਉਨੀਆਂ ਹੀ ਆ ਤੇ ਮਿਲਕ ਵੇਨ ਦੇਖ ਸਕਦੇ ਆ ਪੂਰੀ ਉੱਭਰੀ ਹੋਈ ਆ। ਤੇ ਕੱਦ ਕਾਠ ਦੋਸਤੋ ਦੇਖ ਸਕਦੇ ਆ, ਲੰਮੀ ਬਹੁਤ ਆ ਤੇ ਬਾਈ ਦੇ ਮੋਢੇ ਦੇ ਬਰਾਬਰ ਹੀ ਤਕਰੀਬਨ ਆਉਂਦੀ ਆ। ਤੇ ਬਾਈ ਜੀ ਇਹਦਾ ਕੀ ਮੁੱਲ ਰੱਖਿਆ?
ਇਹਦਾ ਮੁੱਲ ਬਾਈ ਜੀ ਲੈਣ ਦੇਣ ਵਾਲਾ 75,000 ਰੁਪਇਆ ਕਰਦੇ ਹਾਂ ਆਪਾਂ।
75,000 ਇਹਦਾ ਮੁੱਲ ਆ ਤੇ ਮਾਨਤਾਨ ਥੋੜਾ ਬਹੁਤਾ ਹੋ ਜੂ।
ਮਾਨਤਾਨ ਬਾਕੀ ਇਹ ਜੋੜਾ ਆਪਣੇ ਕੋਲੇ ਪਰਸੋਂ ਹੀ ਆਇਆ ਇੱਧਰਲਾ, ਤੇ ਦੁੱਧ ਦੇ 20 ਪਲੱਸ ਤਾਂ ਆਰਾਮ ਨਾਲ ਹੀ ਕਰ ਜੂਗੀ, ਲੇਟੀ ਲੂਟੀ ਪੈਣ ਲੱਗ ਗਈ ਜਦੋਂ ਉਹਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਬਾਕੀ ਅਜੇ ਜੀ ਵੀ ਨਹੀਂ ਲਾਇਆ, ਥੋੜਾ ਜਿਹਾ ਹਨਾ ਘਰ ਦਾ ਕਰਦੀ ਵੱਛੀ ਜਿੱਥੋਂ ਲਈ ਆ।
ਬਿਲਕੁਲ ਜੀ।
ਜੈਲੀ ਜੂਲੀ ਬਹੁਤ ਆ ਵੱਛੀ, ਸੀਲ ਠੰਡੀ ਬਹੁਤ ਆ, ਭਾਵੇਂ ਨਿਆਣਾ ਪਾਲੋ ਤੇ ਭਾਵੇਂ ਨਾ ਪਾਲੋ, ਜਿਵੇਂ ਮਰਜ਼ੀ, ਕੋਈ ਟੈਨਸ਼ਨ,
ਬਹੁਤ ਹੀ ਸਾਫ ਸੁਥਰੀ ਤੇ ਸੀਲ ਠੰਡੀ ਹੈ। ਦੇਖ ਸਕਦੇ ਆ ਦੋਸਤੋ, ਬਿਨਾਂ ਨਿਆਣੇ ਤੋਂ ਭਾਵੇਂ ਬਾਈ ਕਹਿੰਦਾ ਵੀ ਚੋਈ ਜਾਓ।
ਭਾਵੇਂ ਸੜਕ ਤੇ ਠੱਲ ਕੇ ਚੋਲੋ, ਏਡੀ ਸੀਲ ਵੱਛੀ, ਸਾਰੇ ਪਸ਼ੂ ਸੀਲ ਆ।
ਲਓ ਜੀ, ਪਿੱਠ ਪੁੜੇ ਦੀ ਨਿਗਾਹ ਮਾਰ ਲਓ ਦੋਸਤੋ, ਬਿਲਕੁਲ ਰੀੜ੍ਹ ਦੀ ਹੱਡੀ ਪੱਧਰੀ ਗਾਜਰ ਗਈ ਆ। ਚਾਰ ਚੁਫੇਰੇ ਤੋਂ ਤੁਹਾਨੂੰ ਦਿਖਾ ਦਿੰਨੇ ਆ ਤੇ ਟਾਈਮ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਸ਼ਾਮ ਦੇ 5:12 ਹੋਇਆ ਸੀ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਇਹ ਵੈੜ ਦਿਖਾਉਣੇ ਆ ਜਿਹੜੀ ਦੀਵਾਲੀ ਬੰਪਰ ਆ। ਮੈਂ ਕਹਿੰਦਾ ਵੀ ਜਿਹੜੀਆਂ ਆਪਾਂ ਲਾਟਰੀਆਂ ਪਾਉਨੇ ਆ ਤੇ ਉਹ ਤਾਂ ਆਪਾਂ ਨੂੰ ਵਿਰਲੀਆਂ ਹੀ ਨਿਕਲਦੀਆਂ, ਪਰ ਇਹਨੇ ਨਿਕਲਣਾ ਹੀ ਨਿਕਲਣਾ। ਇਹੋ ਜਿਹੀ ਵੈੜ ਤੁਸੀਂ ਦੀਵਾਲੀ ਬੰਪਰ ਲਈ ਖਰੀਦੋ ਦੋਸਤੋ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਜੀ ਕਰਦਾ ਵਾਰੀ-ਵਾਰੀ ਇਸੇ ਨੂੰ ਵੇਖੀ ਜਾਈਏ ਦੋਸਤੋ, ਇੰਨੀ ਚੰਗੀ ਵੈੜ ਆ ਇਹ। ਤੇ ਬਾਈ ਜੀ ਖੋਲਿਓ ਜੀ। ਤੁਰਦੀ ਤੋਂ ਤੁਹਾਨੂੰ ਦੋਸਤੋ ਜਿਹੜਾ ਇਹਦਾ ਸਰੀਰ ਆ ਚੰਗੀ ਤਰ੍ਹਾਂ ਦਿਸ ਜਾਣਾ।
ਲਓ ਵੀ ਫੁਲਕਾਰੀ ਆ ਜਿਹੜੀ ਉਹ ਹੁਣ ਲਾਹ ਦਿੰਨੇ ਆ ਵੀ ਕਿਸੇ ਵੀਰ ਦੇ ਦਿਲ ਦੇ ਵਿੱਚ ਕੋਈ ਸ਼ੱਕ ਨਾ ਰਹੇ ਵੀ ਫੁਲਕਾਰੀ ਕਿਉਂ ਦਿੱਤੀ ਸੀ। ਇਹ ਸਿਰਫ ਬਾਈ ਦੇ ਸ਼ੌਂਕ ਦੇ ਤੰਦ ਆ। ਵਜਨ ਵਜੂਦ ਦੇਖ ਲਓ ਦੋਸਤੋ ਵਹਿੜ ਦਾ ਕਿੱਡਾ, ਦੇਖ ਸਕਦੇ ਆ, ਬਹੁਤ ਹੀ ਸ਼ਾਨਦਾਰ ਆ। ਰਾਜੀ ਪਲੀ ਤਾਂ ਇੰਨੀ ਜ਼ਿਆਦੇ ਆ, ਬਹੁਤ ਹੀ ਜ਼ਿਆਦੇ, ਕਿਉਂਕਿ ਸਾਲ 2-2.5 ਹੋ ਗਏ ਸੀ ਬਾਈ ਦੇ ਦੱਸਣ ਮੁਤਾਬਕ ਵੀ ਸੂਈ ਨੂੰ।
ਲੰਘ ਬਾਈ ਲੰਘ ਜਲਦੀ। ਨਹੀਂ ਡਰਦੀ।
ਤੇ ਚਮਕ ਇਹਦੀ ਦੇਖ ਸਕਦੇ ਆ ਤੁਸੀਂ, ਐ ਭਾਵੇਂ ਪੱਗ ਬੰਨ੍ਹ ਲਓ ਇਹਦੇ ਵਿੱਚ ਦੀ, ਐਨੀ ਚਮਕ ਆ ਵਹਿੜ ਦੀ। ਬਿਲਕੁਲ ਬਹੁਤ ਉੱਚਾ ਕੱਦ ਕਾਠ ਆ ਤੇ ਰੀੜ੍ਹ ਦੀ ਹੱਡੀ ਇਹਦੀ ਵੀ ਬਿਲਕੁਲ ਗਾਜ ਵਾਂਗੂ ਸਿੱਧੀ ਆ। ਤੇ ਹਵਾਨਾ ਦੋਸਤੋ ਜਦੋਂ ਇਹਨੇ ਤਿਆਰ ਕਰਨਾ, ਬਿਲਕੁਲ ਲੋਹੜਿਆਂ ਦਾ ਕੱਢੂਗੀ ਤੇ ਫਿੱਟ ਫਿੱਟ ਹੀ ਇਹਦਾ ਹਵਾਨਾ ਹੋਊਗਾ। ਇੱਕ ਗੇੜਾ ਹੋਰ ਕੱਢ ਕੇ ਵਿਖਾ ਵੀਰੇ, ਚੰਗੀ ਤਰ੍ਹਾਂ ਤਸੱਲੀ ਹੋ ਜੇ। ਬਿਲਕੁਲ ਘੋੜੀ ਵਾਂਗੂ ਤੁਰਦੀ ਆ ਬਾਈ, ਦੇਖ ਸਕਦੇ ਆ ਤੁਸੀਂ। ਨੇੜਿਓਂ ਵੀ ਹੁਣ ਤੁਹਾਨੂੰ ਵਿਖਾਵਾਂਗੇ, ਦੂਰੋਂ ਵੀ ਵਿਖਾਵਾਂਗੇ। ਲੈ ਆਓ ਜੀ ਪਿੱਛੋਂ। ਬਹੁਤ ਸ਼ਾਨਦਾਰ ਵਹਿੜ ਆ ਦੋਸਤੋ। ਜੇ ਤੁਸੀਂ ਆਓਗੇ ਤਾਂ ਤੁਸੀਂ ਤਿੰਨਾਂ ਪਸ਼ੂਆਂ ਨੂੰ ਪਸੰਦ ਕਰੋਗੇ ਦੋਸਤੋ, ਗੇੜਾ ਨਹੀਂ ਤੁਹਾਡਾ ਐਵੇਂ ਜਾਂਦਾ। ਬੰਨ੍ਹ ਦਿਓ ਜੀ।
ਬਰੂਡ।
ਲਓ ਜੀ, ਤੋਰ ਕੇ ਤੁਹਾਨੂੰ ਇਹ ਵਹਿੜ ਵੀ ਵਿਖਾਉਣੇ ਆ। ਬਾਡੀ ਸਟਰਕਚਰ ਇਹਦਾ ਵੀ ਬਹੁਤ ਚੰਗਾ। ਇਹ ਵੀ ਲੰਮੇ ਸਮੇਂ ਦੀ ਸੂਈ ਆ ਦੋਸਤੋ, ਤੇ ਪਰ ਹਵਾਨਾ ਬਿਲਕੁਲ ਫਿੱਟ ਆ, ਸਾਫ ਸੁਥਰਾ, ਚੰਗੀ ਰਾਜੀ ਪਲੀ ਆ ਤੇ ਸੋਹਣਾ ਕੱਦ ਕਾਠ ਆ ਦੋਸਤੋ। ਲੈ ਆਓ ਜੀ, ਹਰ ਪੱਖ ਤੋਂ ਤੁਹਾਨੂੰ ਦਿਖਾਵਾਂਗੇ ਦੋਸਤੋ, ਕਿਉਂਕਿ ਕੋਈ ਦੂਰੋਂ ਨੇੜਿਓਂ ਵੀਰ ਚੱਲ ਕੇ ਆਉਂਦਾ ਤਾਂ ਕਿਸੇ ਕਿਸਮ ਦੀ ਕੋਈ ਗਲਤੀ ਨਾ ਹੋਵੇ। ਬਹੁਤ ਸ਼ਾਨਦਾਰ। ਲੈ ਆਓ ਜੀ।
ਬੰਦ ਆ।
ਬਸ। ਚੰਗੀ ਤਰ੍ਹਾਂ ਤੁਹਾਨੂੰ ਹਰ ਪੱਖ ਤੋਂ ਦੋਸਤੋ ਸਾਰੀਆਂ ਵਹਿੜਾਂ ਵਿਖਾਵਾਂਗੇ। ਕੋਸ਼ਿਸ਼ ਇਹ ਹੁੰਦੀ ਆ ਵੀ ਹਰ ਪੱਖ ਤੋਂ ਪਸ਼ੂ ਨੂੰ ਚੰਗੀ ਤਰ੍ਹਾਂ ਦਿਖਾਇਆ ਜਾਵੇ। ਲਓ ਜੀ, 3 ਨੰਬਰ ਵਾਲੀ ਵਹਿੜ ਤੁਹਾਨੂੰ ਤੋਰ ਕੇ ਵਿਖਾਉਣੇ ਆ ਦੋਸਤੋ। ਬਾਕਮਾਲ ਆ ਦੋਸਤੋ, ਕੱਦ ਕਾਠ ਇਹਦਾ ਵੀ ਬਹੁਤ ਆ ਤੇ ਸਾਫ ਤਾਂ ਦੋਸਤੋ ਅੰਤਾਂ ਦੀ ਆ। ਦੇਖ ਸਕਦੇ ਆ ਤੁਸੀਂ, ਬਹੁਤ ਜ਼ਿਆਦਾ ਪੱਧਰ ਹਵਾਨਾ ਤੇ ਨੁਕਰੀ ਘੋੜੀ ਵਾਂਗੂ ਤੁਰਦੀ ਆ, ਦੇਖ ਸਕਦੇ ਆ ਤੁਸੀਂ।
ਬਹੁਤ ਹੀ ਵਧੀਆ ਵਹਿੜ ਆ ਦੋਸਤੋ, ਸ਼ਾਨਦਾਰ ਸੀਮਨ, ਬਹੁਤ ਚੰਗੇ ਸੀਮਨ ਦੇ ਆ, ਰਿਕਾਰਡ ਬਹੁਤ ਚੰਗੇ ਦਾ ਜਿਹਦੀ ਇਹ ਧੀ ਆ। ਦੇਖ ਸਕਦੇ ਆ ਦੋਸਤੋ, ਪੂਰਾ ਫਸਿਆ ਹੋਇਆ ਹਵਾਨਾ ਤੇ ਪੱਟਾਂ ਤੋਂ ਖੁੱਚਾਂ ਤੋਂ ਉੱਚਾ। ਲੈ ਆਓ ਜੀ। ਲੈ ਚੱਲ ਬਾਈ, ਫੇਰ ਲੈ ਚੱਲ ਪਰੇ ਨੂੰ। ਬਹੁਤ ਹੀ ਸ਼ਾਨਦਾਰ ਆ ਦੋਸਤੋ ਵਹਿੜ, ਕਿਸੇ ਪਾਸਿਓਂ ਕੋਈ ਪਸ਼ੂ ਵੀ ਨਹੀਂ ਖੁੰਝਦਾ ਬਾਈ ਦੇ, ਤਿੰਨੇ ਪਸ਼ੂ ਹੀਰੇ ਆ ਜਮਾਂ। ਜਿੰਨੀ ਗੱਲ ਦੱਸੀ ਆ ਦੋਸਤੋ ਓਨੀ ਨਿਕਲੂਗੀ। ਕੋਈ ਵੀ ਵੀਰ ਦੂਰੋਂ ਨੇੜੇ ਚੱਲ ਕੇ ਆਉਂਦਾ ਤਾਂ ਉਹ ਲਾਂਭਾ ਨਹੀਂ ਕੋਈ ਦੇਊਗਾ, ਜਿੰਨੀ ਗੱਲ ਦੱਸੀ ਆ ਓਨੀ ਹੀ ਨਿਕਲੂਗੀ। ਲਓ ਵੀ ਮਿੱਤਰੋ, ਤਿੰਨ ਵਹਿੜਾਂ ਟੌਪ ਦੀਆਂ ਐ, ਤਿੰਨੇ ਤੁਹਾਨੂੰ ਬਿਲਕੁਲ ਬਰੀਕੀ ਨਾਲ ਵਿਖਾਤੀਆਂ ਵੀ ਸਮਾਂ ਨਾ ਲੇਟ ਹੋ ਜੇ। ਜਦੋਂ ਵੀਡੀਓ ਅਪਲੋਡ ਹੋ ਗਈ ਇਹਨਾਂ ਨੂੰ ਕਿਸੇ ਨੇ ਖੜਨ ਨਹੀਂ ਦੇਣਾ ਤੇ ਜਲਦੀ ਕਰੋ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਤੇ ਇਸ ਨੰਬਰ ਤੇ ਬਾਈ ਨਾਲ ਕਾਲ ਕਰਕੇ ਸੰਪਰਕ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਆ ਦੋਸਤੋ ਅਜਿਹੀ ਕਿਸੇ ਨਵੇਂ ਵੀਡੀਓ ਦੇ ਨਾਲ। ਧੰਨਵਾਦ।